ਸਰ, ਅ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਹੜੇ ਰੂਟ ਨੂੰ ਕੱਢਿਆ ਜਾ ਰਿਹਾ ਤੇ ਕਿਸ ਨੂੰ ਲੈ ਕੇ?
ਦੇਖੋ, ਅ, ਵਰਦੀ ਡੀਆਈਜੀ ਸਾਹਿਬ, ਵਰਦੀ ਐਸਐਸਪੀ ਸਰ, ਉਹਨਾਂ ਦੇ ਡਾਇਰੈਕਸ਼ਨਸ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿ ਫਲੈਗ ਮਾਰਚ ਜਿਹੜਾ ਕੱਢਣ ਦਾ ਮਕਸਦ ਇਹ ਹੈ ਕਿ ਪਬਲਿਕ ਦੇ ਕੌਨਫੀਡੈਂਸ ਬਿਲਡਿੰਗ ਹੋਵੇ ਕਿ ਜਿਹੜਾ ਛੱਬੀ ਜਨਵਰੀ ਆਪਣੇ ਰਿਪਬਲਿਕ ਡੇ ਆ ਰਿਹਾ ਹੈ, ਉਹਦੇ ਲਈ ਕੱਲ ਨੂੰ ਪ੍ਰੋਪਰ ਜਿਹੜਾ ਫੰਕਸ਼ਨ ਹੋਣਾ ਹੈ ਔਰ ਫਲੈਗ ਜਿਹੜਾ ਹੋਣਾ ਅਨਫੋਲਡ ਹੋਣਾ ਹੈ, ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕਿ ਤੁਸੀਂ ਅਮਨੋ ਅਮਾਨ ਨਾਲ ਸਾਰੇ ਜਣੇ ਇਸ ਦਿਨ ਨੂੰ, ਜਿਹੜਾ ਰਿਪਬਲਿਕ ਡੇ ਹੈ, ਇਹਨੂੰ ਪ੍ਰੋਪਰਲੀ ਸਾਰੇ ਮਨਾ ਸਕਣ। ਇੱਕ ਲੋਕਾਂ 'ਚ ਕੌਨਫੀਡੈਂਸ ਜਾਵੇ ਵੀ ਜਿਹੜੀ ਫੋਰਸ ਹੈ, ਪੁਲਿਸ ਫੋਰਸ ਹੈ, ਉਹਨਾਂ ਦੇ ਲਈ ਦਿਨ ਤੇ ਰਾਤ ਡਿਊਟੀ ਤੇ ਹਾਜ਼ਰ ਹੈ। ਅੱਜ ਅਸੀਂ ਫਲੈਗ ਮਾਰਚ ਕਰਾਂਗੇ, ਉਦੋਂ ਬਾਅਦ ਅਸੀਂ ਫਿਰ ਟੂ ਵੀਲਰਸ, ਫੋਰ ਵੀਲਰਸ, ਜਿੰਨੇ ਵੀ ਆਪਣੇ ਹੋਟਲਸ ਨੇ, ਪੀਜੀਜ਼ ਨੇ, ਕੋਈ ਸਰਾਂ ਹੈ, ਜਿੰਨੀ ਵੀ ਇਦਾਂ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਵੀ ਰੈਂਡਮਲੀ ਚੈੱਕ ਕਰਾਂਗੇ। ਸਾਡਾ ਮਕਸਦ ਇਹ ਹੈ, ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ, ਜਿਹਦੇ ਨਾਲ presence of force, visibility of force ਲੋਕਾਂ ਨੂੰ ਸ਼ੋ ਹੋਵੇ, ਚੰਗੇ ਬੰਦੇ ਨੂੰ ਸੇਫਟੀ ਮਹਿਸੂਸ ਹੋਵੇ ਤੇ ਜਿਹੜਾ ਬੰਦਾ ਅ, ਇਸ ਦੇਸ਼ ਦੇ ਔਰ ਕਾਨੂੰਨ ਦੇ ਖਿਲਾਫ ਹੈ, ਉਹਦੇ ਮਨ 'ਚ ਇੱਕ ਡਰ ਬੈਠੇ।
ਸਰ, ਜਿਸ ਤਰ੍ਹਾਂ ਕਿ ਅਣਸੁਖਾਵੀਂ ਘਟਨਾ ਹੋਈਆਂ ਨੇ ਇੱਕ ਦੋ ਦਿਨ ਪਹਿਲੇ, ਉਸ ਨੂੰ ਲੈ ਕੇ ਵੀ ਗੱਡੀਆਂ ਵਗੈਰਾ ਦੀ ਚੈਕਿੰਗ ਵਗੈਰਾ?
ਬਿਲਕੁਲ ਸਰ, ਅਸੀਂ ਬੜਾ ਹਾਰਡ ਵੇ ਦੇ ਨਾਲ ਅਸੀਂ ਉਹਨਾਂ ਨੂੰ ਸਾਰਿਆਂ ਦੇ ਜਿਹੜੀਆਂ ਗੱਡੀਆਂ ਨੇ, ਅੱਜ ਲੇਟ ਨਾਈਟ ਤੱਕ ਚੈੱਕ ਹੋਣਗੀਆਂ। ਸਾਡੀ ਜਿਹੜੀ ਫੋਰਸ ਹੈ, ਉਹ ਰਾਤ ਨੂੰ ਬਾਹਰ ਰਹੇਗੀ। ਅਸੀਂ ਇੰਪੋਰਟੈਂਟ ਬਿਲਡਿੰਗਸ, ਇੰਪੋਰਟੈਂਟ ਇੰਸਟਾਲਮੈਂਟਸ, ਸਾਡੇ ਟਰੈਕਸ ਔਰ ਪਲੇਸ ਆਫ ਫੰਕਸ਼ਨ ਹੈ ਜਿੱਥੇ ਜਿੱਥੇ ਛੱਬੀ ਜਨਵਰੀ ਮਨਾਈ ਜਾਣੀ ਹੈ, ਉੱਥੇ ਗਾਰਡਸ ਵੀ ਲੱਗੀਆਂ ਨੇ। ਉੱਥੇ ਪ੍ਰੋਪਰ ਅਸੀਂ ਪੈਟਰੋਲਿੰਗ ਵੀ ਕਰਾਂਗੇ ਔਰ ਪ੍ਰੋਪਰ ਗਸ਼ਤ ਰੱਖਾਂਗੇ।
ਸਰ, ਉਹ ਕਿੰਨੀ ਕੁ ਫੋਰਸ ਲਗਾਈ ਗਈ ਆਪਣੇ?
ਸਰ, ਆਪਣੇ ਡਿਸਟ੍ਰਿਕਟ ਚੋਂ ਜਿਹੜੀ ਕੱਲ ਦੀ ਡਿਊਟੀ ਲਈ ਅ, ਹਜ਼ਾਰ ਤੋਂ ਵੱਧ ਫੋਰਸ ਜਿਹੜੀ ਹੈ, ਉਹ ਪਲੇਸ ਆਫ ਫੰਕਸ਼ਨ ਔਰ ਸਰਾਊਂਡਿੰਗ ਐਂਡ ਬਾਕੀ ਫੰਕਸ਼ਨਸ ਨੂੰ ਅਟੈਂਡ ਕਰੇਗੀ ਔਰ ਅੱਜ ਰਾਤ ਵੀ ਕਾਫੀ ਵੱਡੀ ਪੰਜ ਸੌ ਤੋਂ ਛੇ ਸੌ ਜਣਾ ਸਾਡਾ ਰਾਤ ਨੂੰ ਵੀ ਪੈਟਰੋਲਿੰਗ, ਗਸ਼ਤ ਐਂਡ ਚੈਕਿੰਗ ਕਰੇਗੀ।
ਸਰ, ਅ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਹੜੇ ਰੂਟ ਨੂੰ ਕੱਢਿਆ ਜਾ ਰਿਹਾ ਤੇ ਕਿਸ ਨੂੰ ਲੈ ਕੇ?
ਦੇਖੋ, ਅ, ਵਰਦੀ ਡੀਆਈਜੀ ਸਾਹਿਬ, ਵਰਦੀ ਐਸਐਸਪੀ ਸਰ, ਉਹਨਾਂ ਦੇ ਡਾਇਰੈਕਸ਼ਨਸ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿ ਫਲੈਗ ਮਾਰਚ ਜਿਹੜਾ ਕੱਢਣ ਦਾ ਮਕਸਦ ਇਹ ਹੈ ਕਿ ਪਬਲਿਕ ਦੇ ਕੌਨਫੀਡੈਂਸ ਬਿਲਡਿੰਗ ਹੋਵੇ ਕਿ ਜਿਹੜਾ ਛੱਬੀ ਜਨਵਰੀ ਆਪਣੇ ਰਿਪਬਲਿਕ ਡੇ ਆ ਰਿਹਾ ਹੈ, ਉਹਦੇ ਲਈ ਕੱਲ ਨੂੰ ਪ੍ਰੋਪਰ ਜਿਹੜਾ ਫੰਕਸ਼ਨ ਹੋਣਾ ਹੈ ਔਰ ਫਲੈਗ ਜਿਹੜਾ ਹੋਣਾ ਅਨਫੋਲਡ ਹੋਣਾ ਹੈ, ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕਿ ਤੁਸੀਂ ਅਮਨੋ ਅਮਾਨ ਨਾਲ ਸਾਰੇ ਜਣੇ ਇਸ ਦਿਨ ਨੂੰ, ਜਿਹੜਾ ਰਿਪਬਲਿਕ ਡੇ ਹੈ, ਇਹਨੂੰ ਪ੍ਰੋਪਰਲੀ ਸਾਰੇ ਮਨਾ ਸਕਣ। ਇੱਕ ਲੋਕਾਂ 'ਚ ਕੌਨਫੀਡੈਂਸ ਜਾਵੇ ਵੀ ਜਿਹੜੀ ਫੋਰਸ ਹੈ, ਪੁਲਿਸ ਫੋਰਸ ਹੈ, ਉਹਨਾਂ ਦੇ ਲਈ ਦਿਨ ਤੇ ਰਾਤ ਡਿਊਟੀ ਤੇ ਹਾਜ਼ਰ ਹੈ। ਅੱਜ ਅਸੀਂ ਫਲੈਗ ਮਾਰਚ ਕਰਾਂਗੇ, ਉਦੋਂ ਬਾਅਦ ਅਸੀਂ ਫਿਰ ਟੂ ਵੀਲਰਸ, ਫੋਰ ਵੀਲਰਸ, ਜਿੰਨੇ ਵੀ ਆਪਣੇ ਹੋਟਲਸ ਨੇ, ਪੀਜੀਜ਼ ਨੇ, ਕੋਈ ਸਰਾਂ ਹੈ, ਜਿੰਨੀ ਵੀ ਇਦਾਂ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਵੀ ਰੈਂਡਮਲੀ ਚੈੱਕ ਕਰਾਂਗੇ। ਸਾਡਾ ਮਕਸਦ ਇਹ ਹੈ, ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ, ਜਿਹਦੇ ਨਾਲ presence of force, visibility of force ਲੋਕਾਂ ਨੂੰ ਸ਼ੋ ਹੋਵੇ, ਚੰਗੇ ਬੰਦੇ ਨੂੰ ਸੇਫਟੀ ਮਹਿਸੂਸ ਹੋਵੇ ਤੇ ਜਿਹੜਾ ਬੰਦਾ ਅ, ਇਸ ਦੇਸ਼ ਦੇ ਔਰ ਕਾਨੂੰਨ ਦੇ ਖਿਲਾਫ ਹੈ, ਉਹਦੇ ਮਨ 'ਚ ਇੱਕ ਡਰ ਬੈਠੇ।
ਸਰ, ਜਿਸ ਤਰ੍ਹਾਂ ਕਿ ਅਣਸੁਖਾਵੀਂ ਘਟਨਾ ਹੋਈਆਂ ਨੇ ਇੱਕ ਦੋ ਦਿਨ ਪਹਿਲੇ, ਉਸ ਨੂੰ ਲੈ ਕੇ ਵੀ ਗੱਡੀਆਂ ਵਗੈਰਾ ਦੀ ਚੈਕਿੰਗ ਵਗੈਰਾ?
ਬਿਲਕੁਲ ਸਰ, ਅਸੀਂ ਬੜਾ ਹਾਰਡ ਵੇ ਦੇ ਨਾਲ ਅਸੀਂ ਉਹਨਾਂ ਨੂੰ ਸਾਰਿਆਂ ਦੇ ਜਿਹੜੀਆਂ ਗੱਡੀਆਂ ਨੇ, ਅੱਜ ਲੇਟ ਨਾਈਟ ਤੱਕ ਚੈੱਕ ਹੋਣਗੀਆਂ। ਸਾਡੀ ਜਿਹੜੀ ਫੋਰਸ ਹੈ, ਉਹ ਰਾਤ ਨੂੰ ਬਾਹਰ ਰਹੇਗੀ। ਅਸੀਂ ਇੰਪੋਰਟੈਂਟ ਬਿਲਡਿੰਗਸ, ਇੰਪੋਰਟੈਂਟ ਇੰਸਟਾਲਮੈਂਟਸ, ਸਾਡੇ ਟਰੈਕਸ ਔਰ ਪਲੇਸ ਆਫ ਫੰਕਸ਼ਨ ਹੈ ਜਿੱਥੇ ਜਿੱਥੇ ਛੱਬੀ ਜਨਵਰੀ ਮਨਾਈ ਜਾਣੀ ਹੈ, ਉੱਥੇ ਗਾਰਡਸ ਵੀ ਲੱਗੀਆਂ ਨੇ। ਉੱਥੇ ਪ੍ਰੋਪਰ ਅਸੀਂ ਪੈਟਰੋਲਿੰਗ ਵੀ ਕਰਾਂਗੇ ਔਰ ਪ੍ਰੋਪਰ ਗਸ਼ਤ ਰੱਖਾਂਗੇ।
ਸਰ, ਉਹ ਕਿੰਨੀ ਕੁ ਫੋਰਸ ਲਗਾਈ ਗਈ ਆਪਣੇ?
ਸਰ, ਆਪਣੇ ਡਿਸਟ੍ਰਿਕਟ ਚੋਂ ਜਿਹੜੀ ਕੱਲ ਦੀ ਡਿਊਟੀ ਲਈ ਹਜ਼ਾਰ ਤੋਂ ਵੱਧ ਫੋਰਸ ਜਿਹੜੀ ਹੈ, ਉਹ ਪਲੇਸ ਆਫ ਫੰਕਸ਼ਨ ਔਰ ਸਰਾਊਂਡਿੰਗ ਐਂਡ ਬਾਕੀ ਫੰਕਸ਼ਨਸ ਨੂੰ ਅਟੈਂਡ ਕਰੇਗੀ ਔਰ ਅੱਜ ਰਾਤ ਵੀ ਕਾਫੀ ਵੱਡੀ ਪੰਜ ਸੌ ਤੋਂ ਛੇ ਸੌ ਜਣਾ ਸਾਡਾ ਰਾਤ ਨੂੰ ਵੀ ਪੈਟਰੋਲਿੰਗ, ਗਸ਼ਤ ਐਂਡ ਚੈਕਿੰਗ ਕਰੇਗੀ।